ਚੋਰ ਤਾਂ ਮੈਨੂੰ ਗਰੀਬ ਹੀ ਲੱਗਦੇ ਨੇ ਕਿਉਂਕਿ ਇਹਨਾਂ ਚੋਰਾਂ ਵੱਲੋਂ ਅੱਧੀ ਰਾਤ ਨੂੰ ਇੱਕ ਕਰਿਆਨੇ ਦੀ ਦੁਕਾਨ ਨੂੰ ਲੁੱਟਦਾ ਨਿਸ਼ਾਨਾ ਤਾਂ ਬਣਾਇਆ ਗਿਆ ਲੇਕਿਨ ਨਾਲ ਦੇ ਨਾਲ ਰਾਸ਼ਨ ਜਿਹੜਾ ਚੁੱਕ ਕੇ ਲੈ ਗਏ ਨੇ ਉਹਨੂੰ ਦੇਖ ਕੇ ਤਾਂ ਇੰਜ ਹੀ ਲੱਗਦਾ ਤੇ ਇਹ ਕੋਈ ਗਰੀਬ ਚੋਰ ਹੈਗੇ ਨੇ ਜਿਨ੍ਹਾਂ ਨੇ ਸਿਰਫ ਆਪਣੇ ਘਰ ਦੇ ਰਾਸ਼ਨ ਵਾਸਤੇ ਕਰਿਆਨੇ ਦੀ ਦੁਕਾਨ ਨੂੰ ਹੀ ਲੁੱਟਿਆਗਾ ਤੁਸੀਂ ਤਸਵੀਰਾਂ ਦੇਖ ਦੇ ਸਕਦੇ ਹੋ ਕਿ ਉਹ ਦੇ ਟੀਨ ਲੈ ਕੇ ਜਾ ਰਿਹਾਗਾ ਰਾਸ਼ਨ ਵਗੈਰਾ ਆਟਾ ਵਗੈਰਾ ਚੁੱਕ ਕੇ ਲੈ ਕੇ ਜਾਂਦਾ ਪਿਆਗਾ ਆ ਔਰ ਸਿਰਫ ਖਾਣ ਪੀਣ ਦੀ ਚੀਜ਼ਾਂ ਨੂੰ ਹੀ ਆਪਣਾ ਨਿਸ਼ਾਨਾ ਬਣਾਇਆ ਕਿ ਇਹਨੂੰ ਕਿੰਨੀ ਕੁ ਲੋਡ ਹੋएगी ਇਹ ਵੀਡੀਓ ਤੁਸੀਂ ਦੇਖ ਕੇ ਆਪ ਹੀ ਅੰਦਾਜ਼ਾ ਲਗਾ ਲਓ ਤੁਹਾਨੂੰ ਦੱਸ ਰਹੇ ਹਾਂ ਨਾਲ ਨਾਲ ਹਾਲਾਤ ਦੀ ਵੀ ਜਾਣਕਾਰੀ ਦਿੰਨੇ ਪਏਗਾ ਕਿਉਂਕਿ ਤੁਹਾਨੂੰ ਵੀਡੀਓ ਸੁਣ ਕੇ ਮਜ਼ਾ ਵੀ ਆਵੇ ਕਿ ਹਾਲਾਤ ਦੇਖ ਕੇ ਤੁਹਾਨੂੰ ਦੁੱਖ ਵੀ ਹੋਵੇ ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਚੋਰਾਂ ਦੇ ਹੌਸਲੇ ਬਲੰਦ ਹੋ ਚੁੱਕੇਗੇ ਨੇ ਪੱਟ ਤੇ ਥਾਪੀ ਮਾਰ ਕੇ ਕਰਦੇ ਨੇ ਕਾਂਡ ਤੇ ਕਹਿੰਦੇ ਨੇ ਅਸੀਂ ਨਹੀਂ ਡਰਦੇ ਕਿਸੇ ਦੇ ਕੋਲੋਂ ਇਹ ਚੋਰਾਂ ਦੇ ਹੌਸਲੇ ਦੇਖ ਕੇ ਤਾਂ ਇੰਜ ਹੀ ਲੱਗਦਾ ਕਿ ਜਿਵੇਂ ਇਹ ਵਾਰਦਾਤਾਂ ਨੂੰ ਅੰਜਾਮ ਦੇਂਦੇ ਨੇ ਸ਼ਰੈਮ ਲੁੱਟਾਂ ਖੋਮਾਂ ਕਰਦੇ ਪਏ ਨੇ ਸ਼ਰੈਮ ਚੋਰੀਆਂ ਕਰਦੇ ਪਏ ਨੇ ਜਣੇ ਖਣੇ ਦਾ ਮੋਬਾਈਲ ਚੈਨੀ ਵਾਲੀਆਂ ਥੋਕੇ ਲੈ ਕੇ ਜਾਂਦੇ ਭੇਗ ਨੇ ਉਹਨੂੰ ਦੇਖ ਕੇ ਤਾਂ ਇੰਜ ਹੀ ਲੱਗਦਾ ਤੇ ਪੰਜਾਬ ਹੁਣ ਬਣ ਗਿਆ ਚੰਬਲ ਘਾਟੀ ਅਕਸਰ ਉੱਥੇ ਇਸ ਤਰ੍ਹਾਂ ਦੀ ਵਾਰਦਾਤਾਂ ਅੱਜ ਤੋਂ 40-50 ਸਾਲ ਪਹਿਲਾਂ ਦੇਖਣ ਨੂੰ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ ਜੋ ਹੁਣ ਪੰਜਾਬ ਦੇ ਵਿੱਚ ਅਕਸਰ ਰੋਜ਼ਾਨਾ ਹੀ ਇਹ ਵਾਰਦਾਤਾ ਸੁਣਾਈ ਦੇਣ ਲਗ ਪਿਆ ਗਿਆ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਮਾਹੌਲ ਬਣੇਗਾ ਇਹ ਤਾਂ ਰੱਬ ਹੀ ਰਾਖਾ ਪੰਜਾਬ ਦਾ ਕਿ ਜਾਂ ਫਿਰ ਲੋਕ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਲੇਕਿਨ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਪਏ ਆ ਉਸ ਚੋਰ ਦੀਆਂ ਸੀਸੀਟੀਵੀ 'ਚ ਜਿਹੜੇ ਕਿ ਕਰਿਆਨੇ ਦੁਕਾਨ ਦੇ ਵਿੱਚ ਸਿਰਫ ਚੁੱਕ ਕੇ ਲਾਗੇ ਖਾਣ ਪੀਣ ਦਾ ਰਾਸ਼ਨ ਇਹ ਜੀ ਮਾਹਵੀਰ ਮੰਦਿਰ ਦੇ ਸਾਹਮਣੇ ਪੀਰਤ ਨਾਮ ਦੇ ਨਾਮ ਤੋਂ ਕਰਿਆਨੇ ਦੀ ਸ਼ਾਪ ਹੈ ਇਹਨਾਂ ਦੀ ਇਹ ਮਦਰ ਤੇ ਇਹਨਾਂ ਦੇ ਇੱਕੁੱਧ ਨਾਲ ਸ਼ਾਮ ਨੂੰ ਬੈਠਦੇ ਨੇ ਜੀ ਇਹ ਰਾਤ ਨੂੰ 22 ਵਜੇ ਕੋਈ ਅਣਜਾਣੇ ਲੋਗ ਆਏ ਨੇ ਜੀ ਉਹਨਾਂ ਨੇ ਨਾ ਗੇਟ ਤੋੜ ਕੇ ਅੰਦਰੋਂ ਕਰਿਆਨੇ ਦਾ ਸਾਮਾਨ ਦੋ ਟਾਈਮ ਚ ਲੈ ਗਏ ਫਾਇੰਡ ਸੀ ਗਏ ਤੇ ਆਪਣਾ ਸਾਬਨ ਸੀਗਾ ਜੀ ਸਰੋਦਾ ਤੇਲ ਸੀਗਾ ਜੀ ਹੋਰ ਵੀ ਕੁਝ ਸਾਮਾਨ ਸੀ ਸਾਬਨਾਂ ਸਾਬਨ ਲੈ ਗਏ ਨੇ ਕੋਈ तकरीबन 50-60 ਹਜ਼ਾਰ ਤੋਂ ਉੱਪਰ ਦਾ ਸਾਮਾਨ ਲੈ ਗਏ ਜੀ ਵੀ ਸਾਹਮਣੇ ਜੀ ਬੰਦਿਆਂ ਨੇ ਮੂੰਹ ਬੰਨੇ ਹੋਏ ਆ ਜੀ ਹਾਂਜੀ ਆਏ ਹੈਗੇ ਆ ਬਟ ਉਹਨਾਂ ਦੀ ਫੋਟੋ ਕਲੀਅਰ ਨਹੀਂ ਕੁਝ ਨਾ ਜੀ ਕੰਪਲੇਂਟ ਦਿੱਤੀ ਹੋਈ ਹੈ ਜੀ ਉਹਦੇ ਵਾਬਤ ਹਜੇ ਤੱਕ ਕੋਈ ਬੰਦਾ ਆਇਆ ਨਹੀਂ ਜੀ ਦੇਖਣ ਲਈ ਤੇ ਅਜੇ ਉਹ ਕਹਿ ਰਹੇ ਸੀ ਸ਼ਾਮ ਨੂੰ 5 ਵਜੇ ਤੋਂ ਬਾਅਦ ਆਣਗੇ ਜੀ ਖਰਾਬ ਹੈ ਜੀ ਅਸੀਂ ਚੌਂਕ ਆ ਰਹੇ ਸਮਾਂ ਚੌਂਕ ਤੇ ਸਾਰੇ ਦੁਕਾਨਦਾਰ ਕੱਡੇ ਖੜੇ ਆ ਜੀ ਹਾਲਾਤ ਇਸ ਤਰ੍ਹਾਂ ਐ ਵੀ ਸਾਨੂੰ ਹੋ ਸਕਦਾ ਹੈ ਕਿ ਜਾ ਕੇ ਥਾਣੇ ਆਉਦੀ ਚਾਬੀਆਂ ਫੜਾਣੀਆਂ ਪੈਣ ਦੁਕਾਨ ਦੀਆਂ ਵੀ ਤੁਸੀਂ ਸੰਭਾਲੋ ਤੁਸੀਂ ਵੇਖ ਲਓ ਜੀ ਹਾਲਾਤ ਫਿਰੋਜ਼ਪੁਰ ਦੇ ਵੱਧ ਤੋਂ ਬੱਦਤਰ ਹੈ ਜੋ ਜੋ ਟਾਈਮ ਅਜੇ ਹੈ ਨਾ ਪਿਛਲਾ ਘੰਟਾ ਇੱਕ ਦੰਦ ਚੋਂ ਅੱਦਲਵਾਓ ਕਿਤੇ ਅੱਜ ਅੱਜ ਦੋ ਮੁੰਡੇ ਆਏ ਮੋਟਰਸਾਈਕਲ ਤੇ ਇਹ ਤੋਂ ਅੰਡਾ ਲੱਗਦਾ ਕਿਸੇ ਸਮਾਨ ਲੈ ਕੇ ਜਾ ਰਹੇ ਹੈ ਹਨ ਕੋਈ ਗੱਲ ਨਹੀਂ ਕਿ ਕਿ ਆਇਆ ਤੇ ਸੰਭਾਲੀ ਸੀ ਕੈਨ ਨਹੀਂ ਕਰ ਕਹਿ ਹੈ ਨਾ ਕਿ ਸੀ ਤਾਂ ਮੰਨਦੇ ਮੇਂ ਦੇ ਨਹੀਂ ਦੇ ਦੇ ਹਮਨ ਸਮਰੱਥੀ ਕੋਈ ਕੋਈ ਉਹਨੇ ਲਗੀ ਭਾਈ ਉਹ ਜੱਟ ਪਰ ਕਲੀਅਰ ਹੋ ਤੋਂ ਨਹੀਂ ਸਾਫ ਨਹੀਂ ਹੈ ਰਾਜਨੀਤਿਕ ਤੇ ਅੱਲੇ ਕੋਈ ਕਾਰਵਾਈ ਹੋਈ ਤੇ ਮੰਗ ਕੀ ਕਰਦੇ ਮਾਤਾ ਜੀ ਅਸੀਂ ਤਾਂ ਸਾਡਾ ਸਮਰਥਨ ਪਾਗੋ ਚਾਹੀਏ ਤੇ ਉਹਨਾਂ ਨੂੰ ਸਜ਼ਾ ਦੇਣਾ ਨੂੰ ਜਿਹੜੇ ਕਿ ਗਰ ਲਾ ਕੇ ਰਹਿਣ ਇਦਾਂ ਤੱਕ ਆਨੰਦ